ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਨੂੰ ਲੱਗਿਆ ਇੱਕ ਹੋਰ ਵੱਡਾ ਝਟਕਾ। ਲੰਮਾ ਸਮਾਂ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ Bikram Majithia ਨੂੰ, ਕਿਉਂਕਿ ਇੱਕ ਪਾਸੇ ਗੁਹਾਰ ਲਗਾਈ ਜਾ ਰਹੀ ਹੈ, ਕਦੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ, ਕਦੇ ਮੋਹਾਲੀ ਦੀ ਸਥਾਨਕ ਅਦਾਲਤ ਵਿੱਚ ਕਿ ਮੈਨੂੰ ਜ਼ਮਾਨਤ ਦਿੱਤੀ ਜਾਵੇ। ਦਸ ਵਾਰ Bikram Majithia ਦੀ ਜ਼ਮਾਨਤ ਤੇ ਸੁਣਵਾਈ ਹੋ ਚੁੱਕੀ ਹੈ। ਇੱਕ ਪਾਸੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀ, ਪੰਜਾਬ ਸਰਕਾਰ ਦੇ ਵਕੀਲ ਅਤੇ ਦੂਸਰੇ ਪਾਸੇ Bikram Majithia ਦੇ ਵਕੀਲ, ਜਿਨ੍ਹਾਂ ਵੱਲੋਂ ਜਿਨ੍ਹਾਂ ਵੱਲੋਂ ਪੱਖ ਪੇਸ਼ ਕੀਤੇ ਜਾ ਰਹੇ ਨੇ Bikram Majithia ਦੇ ਹੱਕ ਵਿੱਚ। ਹਾਲਾਂਕਿ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚੋਂ ਵੀ ਕਲੀਨ ਚਿੱਟ ਮਿਲੀ ਹੋਈ ਹੈ Bikram Majithia ਨੂੰ। ਉਸ ਤੋਂ ਬਾਅਦ ਦੇਸ਼ ਦੀ ਮਾਣਯੋਗ ਅਦਾਲਤ ਸੁਪਰੀਮ ਕੋਰਟ ਵੱਲੋਂ ਵੀ ਕਲੀਨ ਚਿੱਟ ਮਿਲੀ ਹੋਈ ਹੈ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹੜੇ ਕੇਸਾਂ ਵਿੱਚ ਫਸਾਇਆ ਹੈ, ਇਸ ਨੂੰ ਲੈ ਕੇ ਕੱਲ੍ਹ ਜਿਹੜਾ Bikram Majithia ਦੇ ਵਕੀਲਾਂ ਵੱਲੋਂ ਚੈਨਲ ਤੇ ਲਾਈਵ ਹੋ ਕੇ ਕਾਨਫਰੰਸ ਕਰਕੇ ਬਿਕਰਮਜੀਤ ਮਜੀਠੀਆ ਦੀ ਧਰਮਪਤਨੀ ਗਨੀਵ ਕੌਰ ਮਜੀਠੀਆ ਵੀ ਸੀ ਕਿ ਜਿਹੜੇ ਇਹਨਾਂ ਵੱਲੋਂ ਇਲਜ਼ਾਮ ਦੋਸ਼ ਲਗਾਏ ਜਾ ਰਹੇ ਨੇ ਉਹ ਸਾਰੇ ਬੇਬੁਨਿਆਦ ਨੇ, ਗੱਲਾਂ ਦਾ ਕੜਾਹ ਬਣਾਇਆ ਜਾ ਰਿਹਾ ਹੈ ਸਰਕਾਰੀ ਵਕੀਲਾਂ ਵੱਲੋਂ। ਲੇਕਿਨ ਵੱਡੇ ਪੱਧਰ ਤੇ ਮੁਸ਼ਕਲਾਂ ਵੱਧ ਗਈਆਂ ਨੇ। Bikram Majithia ਇੱਕ ਪਾਸੇ ਤਾਂ ਚੌਦਾਂ ਅਗਸਤ ਤੱਕ ਨਿਆਂਇਕ ਹਿਰਾਸਤ ਵਿੱਚ ਰਹਿਣਗੇ, ਇਸ ਤੋਂ ਇਲਾਵਾ ਜੇਕਰ ਜ਼ਮਾਨਤ ਮਿਲਦੀ ਹੈ ਤਾਂ ਮੌਕੇ ਤੇ ਹੀ Bikram Majithia ਨੂੰ ਫਿਰ ਦੁਬਾਰਾ ਗ੍ਰਿਫਤਾਰ ਕਰ ਲਿਆ ਜਾਵੇਗਾ। ਇੱਕ ਹੋਰ ਪਰਚਾ ਪਾ ਦਿੱਤਾ ਗਿਆ ਹੈ Bikram Majithia ਤੇ। ਦੱਸ ਦੇਣਾ ਤੁਹਾਨੂੰ ਪਰਚਾ ਕਿਹੜਾ ਹੈ ਜੀ। ਮਜੀਠੀਆ ਨੂੰ ਪੱਚੀ ਜੂਨ ਨੂੰ ਵਿਜੀਲੈਂਸ ਟੀਮ ਨੇ ਅੰਮ੍ਰਿਤਸਰ ਸਥਿਤ ਉਹਨਾਂ ਦੇ ਨਿਵਾਸ ਸਥਾਨ ਤੋਂ ਗ੍ਰਿਫਤਾਰ ਕੀਤਾ ਸੀ। ਇਸ ਵੇਲੇ ਉਹ ਨਾਭਾ ਦੀ ਜੇਲ੍ਹ ਵਿੱਚ ਬੰਦ ਹਨ। ਉਹਨਾਂ ਦੀ ਨਿਆਂਇਕ ਹਿਰਾਸਤ ਚੌਦਾਂ ਅਗਸਤ ਨੂੰ ਖਤਮ ਹੋ ਰਹੀ ਹੈ। ਹਾਲਾਂਕਿ ਉਹਨਾਂ ਦਾ ਜੇਲ੍ਹ ਦੇ ਤੋਂ ਜੇਲ੍ਹ ਤੋਂ ਬਾਹਰ ਆਉਣਾ ਅਜੇ ਮੁਸ਼ਕਲ ਦਿਖ ਰਿਹਾ ਹੈ। ਚੌਦਾਂ ਅਗਸਤ ਨੂੰ Bikram Majithia ਦੀ ਨਿਆਂਇਕ ਹਿਰਾਸਤ ਜਿਹੜੀ ਹੈ ਉਹ ਬਿਲਕੁਲ ਖਤਮ ਹੋ ਜਾਵੇਗੀ, ਲੇਕਿਨ ਉਹਨਾਂ ਦਾ ਜੇਲ੍ਹ ਦੇ ਵਿੱਚ ਆਉਣਾ ਲਗਭਗ ਮੁਸ਼ਕਲ ਹੈ, ਕਿਉਂਕਿ ਇਸ ਕੇਸ ਤੋਂ ਇਲਾਵਾ ਅੰਮ੍ਰਿਤਸਰ ਵਿੱਚ ਇੱਕ ਹੋਰ ਮਾਮਲਾ ਦਰਜ ਹੈ। ਦੋਸ਼ ਹੈ ਕਿ ਪੱਚੀ ਜੂਨ ਨੂੰ ਗ੍ਰਿਫਤਾਰੀ ਦੌਰਾਨ ਉਹਨਾਂ ਨੇ ਵਿਜੀਲੈਂਸ ਦੀ ਟੀਮ ਨਾਲ ਦੁਰਵਿਵਹਾਰ ਕੀਤਾ, ਪੁਲਿਸ ਕਰਮੀਆਂ ਨਾਲ ਝਗੜਾ ਕੀਤਾ ਸੀ। ਇਸ ਘਟਨਾ ਦੌਰਾਨ ਉਹਨਾਂ ਦੇ ਇੱਕ ਸਮਰਥਕ ਤੇ ਵੀ ਕੇਸ ਦਰਜ ਕਰਕੇ ਗੈਰ ਜ਼ਮਾਨਤੀ ਧਾਰਾਵਾਂ ਲਗਾਈਆਂ ਗਈਆਂ। ਇਸੇ ਲਈ ਉਹਨਾਂ ਨੂੰ ਭਾਵੇਂ ਇਸ ਮਾਮਲੇ ਵਿੱਚ ਜ਼ਮਾਨਤ ਮਿਲ ਜਾਵੇ, ਅੰਮ੍ਰਿਤਸਰ ਪੁਲਿਸ ਉਹਨਾਂ ਨੂੰ ਤੁਰੰਤ ਮੁੜ ਗ੍ਰਿਫਤਾਰ ਕਰ ਲਵੇਗੀ ਜਾਂ ਕਰ ਸਕਦੀ ਹੈ।
ਯਾਨੀ ਕਿ Bikram Majithia ਨੂੰ ਵਾਕਿਆ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੱਕੇ ਪੈਰੀਂ ਹੱਥ ਪਾਏ ਗਏ ਨੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਵੈਸੇ ਤਾਂ ਭਗਵੰਤ ਮਾਨ ਕਹਿ ਰਹੇ ਨੇ ਕਿ ਸਾਡੇ ਕੋਲ ਟੋਕਰਾ ਇੱਕ ਸਬੂਤਾਂ ਦਾ ਭਰਿਆ ਪਿਆ ਹੈ Bikram Majithia ਨੂੰ ਲੰਮਾ ਸਮਾਂ ਜੇਲ੍ਹ ਭੇਜਣ ਵਾਸਤੇ, ਕਿਉਂਕਿ ਵਾਰ-ਵਾਰ Bikram Majithia ਦੇ ਵਿਰੁੱਧ ਸ਼ਬਦੀ ਹਮਲੇ ਕੀਤੇ ਜਾ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਜਿਸ ਤਰ੍ਹਾਂ ਹੁਣ ਨਵੀਂ ਐਫ ਆਈ ਆਰ ਕੱਟੀ ਗਈ ਹੈ, ਹਾਲਾਂਕਿ ਜਿਹੜੇ ਰਣਜੀਤ ਗਿੱਲ ਨੇ, ਜਿਹੜੇ ਗਿਲਕੋ ਡਿਵੈਲਪ ਡਿਵੈਲਪਰ ਦੇ ਮਾਲਕ ਨੇ ਕੰਪਨੀ ਦੇ, ਉਹਨਾਂ ਨੇ ਵੀ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਅਗਾਊ ਜ਼ਮਾਨਤ ਲਗਾਈ ਸੀ, ਲੇਕਿਨ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਉਹ ਜ਼ਮਾਨਤ ਜਿਹੜੀ ਰੱਦ ਕਰ ਦਿੱਤੀ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਰਣਜੀਤ ਗਿੱਲ ਅਤੇ ਮਜੀਠੀਆ ਦਾ ਕਰੋੜਾਂ ਰੁਪਏ ਦਾ ਵਿੱਤੀ ਲੈਣ ਦੇਣ ਹੋਇਆ ਹੈ। ਉਹ ਜਿਹੜੇ ਗੈਜ਼ਟ ਨੇ, ਜਿਹੜੇ ਇਲੈਕਟ੍ਰੋਨਿਕਸ ਜਿਹੜੀਆਂ ਚੀਜ਼ਾਂ ਨੇ, ਉਹ ਸਾਰੀਆਂ ਆਪਣੀ ਕਸਟਡੀ ਦੇ ਵਿੱਚ ਲੈ ਲਈਆਂ ਨੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੇ। ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਇਹ ਭਰੋਸਾ ਦਵਾਇਆ ਗਿਆ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਸਬੂਤ ਉਸ ਵਿੱਚੋਂ ਨਿਕਲਣਗੇ ਰਣਜੀਤ ਗਿੱਲ ਅਤੇ Bikram Majithia ਨੂੰ ਲੈ ਕੇ। ਹੁਣ ਇਹ ਦੱਸਿਆ ਜਾ ਰਿਹਾ ਹੈ ਚੌਦਾਂ ਜਿਹੜੀ ਅਗਸਤ ਨੂੰ ਨਿਆਂਇਕ ਹਿਰਾਸਤ ਖਤਮ ਹੋ ਰਹੀ ਹੈ, ਜੇਕਰ ਅੱਜ ਉਹਨਾਂ ਨੂੰ ਜ਼ਮਾਨਤ ਮਿਲ ਵੀ ਜਾਂਦੀ ਹੈ ਤਾਂ ਤੁਰੰਤ ਪੰਜਾਬ ਪੁਲਿਸ ਵੱਲੋਂ ਉਹਨਾਂ ਦੀ ਗ੍ਰਿਫਤਾਰੀ ਕਰਕੇ ਉਹਨਾਂ ਨੂੰ ਫਿਰ ਦੁਬਾਰਾ ਜੇਲ੍ਹ ਦੇ ਵਿੱਚ ਭੇਜਿਆ ਜਾਵੇਗਾ। ਇਹ ਮਾਮਲਾ ਹੈ ਪੱਚੀ ਜੂਨ ਦਾ, ਜਦੋਂ Bikram Majithia ਅਤੇ ਪੰਜਾਬ ਪੁਲਿਸ ਅਤੇ ਵਿਜੀਲੈਂਸ ਅਧਿਕਾਰੀਆਂ ਦੇ ਵਿਚਕਾਰ ਤੂੰ ਤੂੰ ਮੈਂ ਮੈਂ ਹੋਈ।